ਸੋ ਸੈਕਟਰ ਉਨਾਸੀ mohali ਦਾ ਇੱਕ ਢਾਬਾ ਬੀਤੀ ਰਾਤ ਤੋਂ ਚਰਚਾ ਦੇ ਵਿੱਚ ਹੈ। ਜੋ ਗੱਲ ਸਾਹਮਣੇ ਆ ਰਹੀ ਹੈ ਕਿ ਇਸ ਢਾਬੇ ਤੇ ਮਸ਼ਹੂਰ ਗੀਤਕਾਰ ਤੇ ਮਿਊਜ਼ਿਕ ਪ੍ਰੈਜ਼ੈਂਟਰ ਬੰਟੀ ਬੈਂਸ, ਜਿਨ੍ਹਾਂ ਨੇ ਰੋਸ਼ਨ ਪ੍ਰਿੰਸ, kaur b, jordan sandhu ਤੇ ਹੋਰ ਕਈ ਨਾਮੀ ਗਾਇਕ ਪੈਦਾ ਕੀਤੇ ਨੇ, ਉਹਨਾਂ ਤੇ ਗੋਲੀਆਂ ਚੱਲੀਆਂ। ਗੋਲੀਆਂ ਕਦੋਂ ਚੱਲੀਆਂ? ਜਦੋਂ ਉਸ ਢਾਬੇ ਵਿੱਚ ਰੋਟੀ ਖਾਣ ਗਏ ਸੀਗੇ। ਪ੍ਰਚਾਰ ਇਹੀ ਹੋ ਰਿਹਾ ਹੈ ਕਿ ਬੰਟੀ ਬੈਂਸ ਤੇ ਵਿਦੇਸ਼ਾਂ ਵਿੱਚ ਬੈਠੇ ਗੈਂਗਸਟਰ ਲੱਕੀ ਪਟਿਆਲ ਦੇ ਹਵਾਲੇ ਨਾਲ ਫਿਰੌਤੀ ਮੰਗਣ ਨੂੰ ਲੈ ਕੇ, ਰੰਗਦਾਰੀ ਮੰਗਣ ਨੂੰ ਲੈ ਕੇ ਕਿ ਜੇ ਤੁਸੀਂ ਪੰਜਾਬ 'ਚ ਇੰਡਸਟਰੀ 'ਚ ਰਹਿ ਕੇ ਕੰਮ ਕਰਨਾ ਹੈ ਤਾਂ ਉਹਨਾਂ ਨੂੰ ਪੈਸੇ ਦਿੰਦੇ ਰਹੋ, ਇਹ ਕਹਿ ਕੇ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਪਰ ਹਕੀਕਤ ਕੀ ਹੈ, ਪੁਲਿਸ ਹਾਲੇ ਤੱਕ ਕਿਸ ਤਫਤੀਸ਼ ਦੇ ਪੱਧਰ ਤੱਕ ਪਹੁੰਚੀ ਹੈ, ਤੁਹਾਨੂੰ ਇਹ ਦੱਸਦੇ ਹਾਂ, ਟੈਕਨੀਕਲੀ ਸਮਝਾਵਾਂਗੇ ਤਕਨੀਕੀ ਤੌਰ ਤੇ ਵੀ ਇਹ ਕਿੱਦਾਂ ਹੋਇਆ ਔਰ ਇਹ ਸਬੂਤ ਕਿੱਥੋਂ ਨਿਕਲੇ ਨੇ। ਉਹੀ ਜਿਹੜਾ ਢਾਬੇ ਦਾ ਮਾਲਕ ਪ੍ਰਚਾਰ ਕਰ ਰਿਹਾ ਕਿ ਇੱਥੇ ਬੰਟੀ ਬੈਂਸ ਤੇ ਰੋਟੀ ਖਾਂਦੇ ਹੋਏ ਗੋਲੀਆਂ ਚੱਲੀਆਂ, ਉਹਦੇ ਹੀ ਲੱਗੇ ਹੋਏ ਸੀਸੀਟੀਵੀ ਬਿਆਨ ਕਰ ਰਹੇ ਨੇ ਕਿ ਅਜਿਹਾ ਕੁਝ ਨਹੀਂ ਹੋਇਆ। ਪੁਲਿਸ ਵੱਲੋਂ ਜੋ ਸੀਸੀਟੀਵੀ ਫੁਟੇਜ ਇਕੱਠੀ ਕੀਤੀ ਗਈ ਹੈ, ਜੋ ਉਸ ਢਾਬੇ ਦੇ ਮਾਲਕ ਨੇ ਖੁਦ ਪੁਲਿਸ ਨੂੰ ਹੀ ਪ੍ਰੋਵਾਈਡ ਕਰਵਾਈ ਹੈ, ਉਹ ਕੀ ਦੱਸਦੀ ਹੈ ਕਿ ਸਾਢੇ ਬਾਰਾਂ ਵਜੇ, ਭਾਵ ਅੱਜ ਤੜਕੇ ਸਤਾਈ ਫਰਵਰੀ ਵੀਹ ਸੌ ਚੌਵੀ, ਅੱਜ ਤੜਕੇ ਸਾਢੇ ਬਾਰਾਂ ਵਜੇ ਢਾਬਾ ਬੰਦ ਹੋ ਜਾਂਦਾ ਹੈ, ਸਾਰੇ ਚਲੇ ਜਾਂਦੇ ਨੇ, ਨੌਕਰ ਤੱਕ ਨਹੀਂ ਹੁੰਦੇ, ਤੇ ਇੱਕ ਵੱਜ ਕੇ ਚਾਰ ਮਿੰਟ ਤੇ, ਤੜਕੇ ਦੀ ਗੱਲ ਹੋ ਰਹੀ ਹੈ ਅਰਲੀ ਮਾਰਨਿੰਗ ਦੀ, ਇੱਕ ਵੱਜ ਕੇ ਚਾਰ ਮਿੰਟ ਤੇ ਉਹਨਾਂ ਦੇ ਜਾਣ ਤੋਂ ਬੰਟੀ ਬੈਂਸ ਸਾਢੇ ਬਾਰਾਂ ਰੋਟੀ ਖਾ ਕੇ ਨਿਕਲ ਜਾਂਦਾ ਹੈ। ਪੂਰੇ ਚੌਂਤੀ ਮਿੰਟ ਬਾਅਦ ਗੋਲੀ ਚੱਲਦੀ ਹੈ, ਕਿਉਂਕਿ ਉਸ ਵੇਲੇ ਰਾਤ ਨੂੰ ਜਾਂ ਆਪਾਂ ਕਹੀਏ ਅਰਲੀ ਮਾਰਨਿੰਗ ਪੁਲਿਸ ਨੂੰ ਕੋਈ ਕਾਲ ਵੀ ਨਹੀਂ ਜਾਂਦੀ ਕਿ ਇਦਾਂ ਦੀ ਘਟਨਾ ਹੋ ਗਈ ਹੈ। ਅੱਜ ਫਿਰ ਸਵੇਰੇ ਜਦੋਂ ਰੂਟੀਨ 'ਚ ਢਾਬਾ ਖੁੱਲਦਾ ਹੈ, ਨੌਕਰ ਸਾਫ਼ ਸਫਾਈ ਕਰਦੇ ਨੇ, ਤਾਂ ਇੱਕ ਨੌਕਰ ਦੀ ਨਜ਼ਰ ਜਾਂਦੀ ਹੈ ਕਿ ਢਾਬੇ ਦੀ ਖਿੜਕੀਆਂ ਦੇ ਵਿੱਚ ਇੱਕ ਸ਼ੀਸ਼ਾ ਤਿੜਕਿਆ ਹੋਇਆ ਹੈ। ਉਹ ਥੋੜਾ ਬਰੀਕੀ ਨਾਲ ਦੇਖਦਾ ਤਾਂ ਪਤਾ ਲੱਗਦਾ ਹੈ ਕਿ ਜੀ ਇੱਕ ਕਾਰਤੂਸ ਵੀ ਫਸਿਆ ਹੋਇਆ ਤੇ ਗੋਲੀ ਚੱਲੀ ਹੈ। ਨੌਕਰ ਵੱਲੋਂ ਮਾਲਕ ਨੂੰ ਦੱਸਿਆ ਜਾਂਦਾ ਹੈ, ਪਰਮਿੰਦਰ ਕਟਾਣੀ ਮਾਲਕ ਦਾ ਨਾਂ ਹੈ, ਜੋ ਕਿਸੇ ਟਾਈਮ ਖੁਦ ਸੰਘਰਸ਼ੀਲ ਗਾਇਕ ਰਿਹਾ, ਗਾਇਕ ਬਣਨਾ ਲੋਚਦਾ ਸੀ ਦੋ ਦਹਾਕੇ ਪਹਿਲਾਂ, ਪਰ ਬਹੁਤਾ ਕਾਮਯਾਬ ਨਹੀਂ ਹੋ ਪਾਇਆ ਤੇ ਆਪਣੇ ਖਾਨਦਾਨੀ ਕੰਮ ਢਾਬੇ 'ਚ ਆ ਗਿਆ ਸੀਗਾ ਉਹ। ਪਰਮਿੰਦਰ ਨੂੰ ਦੱਸਿਆ ਜਾਂਦਾ ਮਾਲਕ ਨੂੰ, ਤੇ ਮਾਲਕ ਵੱਲੋਂ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹਾਲੇ ਤੱਕ ਪਰਮਿੰਦਰ ਕਟਾਣੀ ਵੱਲੋਂ ਜ਼ਰੂਰ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਕਿ ਮੇਰੇ ਢਾਬੇ ਤੇ ਇਦਾਂ ਫਾਇਰਿੰਗ ਹੋਈ ਹੈ, ਪਰ ਇਹ ਫਾਇਰਿੰਗ ਉਸ ਵੇਲੇ ਹੋਈ ਜਦੋਂ ਬੰਟੀ ਬੈਂਸ ਅੰਦਰ ਬਹਿ ਕੇ ਰੋਟੀ ਖਾ ਰਿਹਾ ਸੀ, ਅਜਿਹਾ ਕੁਝ ਵੀ ਨਹੀਂ ਹੈਗਾ ਹਾਲੇ ਤੱਕ। ਹਾਂ, ਪੁਲਿਸ ਨੇ ਪਰਮਿੰਦਰ ਕਟਾਣੀ ਦੇ ਬਿਆਨਾਂ ਤੇ ਐਫ ਆਈ ਆਰ ਜ਼ਰੂਰ ਦਰਜ ਕਰ ਦਿੱਤੀ ਹੈਗੀ ਹੈ ਥਾਣਾ ਸੋਹਾਣਾ ਵਿੱਚ, ਕਿਉਂਕਿ ਕਾਰਤੂਸ ਮੌਕੇ ਤੋਂ ਜਿਹੜਾ ਚਲਿਆ ਹੋਇਆ ਰੌਂਦ ਜ਼ਰੂਰ ਮਿਲਿਆ। ਸੋ ਇਸ ਘਟਨਾ ਬਾਰੇ ਕੀ ਕਹਿ ਰਹੇ ਨੇ ਪੰਜਾਬ ਪੁਲਿਸ ਦੇ deputy S P city two Mohali Harsimran Singh Bal, ਤੁਸੀਂ ਉਹਨਾਂ ਤੋਂ ਹੀ ਸੁਣ ਲਓ।
ਗੀਤਕਾਰ ਬੰਟੀ ਬੈਂਸ ਵੱਲੋਂ ਜਿਹੜੀ ਗੱਲ ਕੀਤੀ ਜਾ ਰਹੀ ਹੈ, ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਤੇ ਕਟਾਨੀ ਢਾਬਾ ਸੈਕਟਰ ਉਨਾਸੀ mohali ਵਿਖੇ ਗੋਲੀ ਚੱਲੀ ਹੈ। ਇਸ ਬਾਬਤ deputy superintendent of police Harsimran Singh Bal ਸਾਡੇ ਨਾਲ ਫੋਨ ਕਾਲ ਤੇ ਜੁੜ ਗਏ ਨੇ, ਗੱਲਬਾਤ ਕਰਦੇ ਹਾਂ। ਬੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, thank you ਜੀ, thank you Marwah ਸਾਹਿਬ।
ਜੀ ਜੀ ਬੱਲ ਸਾਹਿਬ, ਇਹ ਘਟਨਾ ਜਿਹੜੀ ਸਾਹਮਣੇ ਆ ਰਹੀ ਹੈ mohali ਦੇ ਵਿੱਚ, ਮਸ਼ਹੂਰ ਗੀਤਕਾਰ ਬੰਟੀ ਬੈਂਸ ਉਹਨਾਂ ਤੇ ਫਾਇਰਿੰਗ ਹੋਈ ਹੈ, ਇਹ ਕੀ ਕਹਿ ਰਹੀ ਹੈ ਜੀ ਪੁਲਿਸ ਇਨਵੈਸਟੀਗੇਸ਼ਨ ਇਸ ਮਾਮਲੇ ਨੂੰ ਲੈ ਕੇ?
ਇਹਦੇ ਤੇ ਅਸੀਂ ਨਾ ਜੀ ਐਫ ਆਈ ਆਰ ਦਰਜ ਕੀਤੀ ਹੈ ਤੇ ਕੀ ਕਹਿੰਦੇ ਉਹਦੇ ਵਿੱਚ ਕਟਾਣੀ ਸੈਕਟਰ ਉਨਾਸੀ ਕਟਾਣੀ ਪ੍ਰੀਮੀਅਮ ਉਹ ਹੈਗਾ।
ਜੀ
ਇਹਦੇ ਵਿੱਚ ਜਿਹੜਾ ਪਰਮਿੰਦਰ ਕਟਾਣੀ ਹੈ, ਉਹ ਸਾਢੇ ਬਾਰਾਂ ਵਜੇ ਆਪਣੀ ਸ਼ਾਪ ਬੰਦ ਕਰਕੇ ਚਲੇ ਗਏ ਸੀਗੇ ਤੇ ਇਹ ਜਿਹੜੇ ਇੰਸੀਡੈਂਟ ਹੋਇਆ ਇਹ ਇੱਕ ਵੱਜ ਕੇ ਚਾਰ ਪੰਜ ਮਿੰਟ ਦਾ ਹੈ।
ਜੀ
ਸੋ ਉੱਥੇ ਕੋਈ ਵੀ ਬੰਦਾ ਨਹੀਂ ਸੀਗਾ। ਉਹ ਤੇ ਉਹਨਾਂ ਦੇ ਸ਼ੀਸ਼ੇ ਤੇ ਉਹਨਾਂ ਨੂੰ ਸਵੇਰੇ ਪਤਾ ਲੱਗਿਆ ਵੀ ਇਹ ਸਾਡੇ ਇੱਥੇ ਆ ਹੋਇਆ।
ਅੱਛਾ ਜੀ, ਮਤਲਬ ਕੱਲ ਰਾਤ ਤੱਕ ਪੁਲਿਸ ਨੂੰ ਕੋਈ ਕਾਲ ਇਹਨਾਂ ਵੱਲੋਂ ਨਹੀਂ ਗਈ ਸੀ ਕੋਈ ਏਦਾਂ ਇੰਸੀਡੈਂਟ ਹੋਣ ਦੀ?
ਨਹੀਂ ਜੀ, ਨਹੀਂ।
ਅੱਛਾ ਜੀ, ਤੇ ਅੱਜ ਸਵੇਰੇ ਵੀ ਪੁਲਿਸ ਨੂੰ ਕਿੱਦਾਂ ਇਨਫੋਰਮ ਕੀਤਾ ਗਿਆ, ਢਾਬਾ ਮਾਲਕ ਨੇ ਕੀਤਾ?
ਉਸ ਹਾਂਜੀ, ਫਿਰ ਸਵੇਰੇ ਸਾਨੂੰ ਉਹਨਾਂ ਵੇਖਿਆ ਵੀ ਕੀ ਕਹਿੰਦੇ ਜਦੋਂ ਉਹਨਾਂ ਦਾ ਸ਼ੀਸ਼ਾ ਟੁੱਟਾ ਹੋਇਆ ਸੀ ਤੇ ਉਹਨਾਂ ਨੂੰ ਫਿਰ ਉਦੋਂ ਉਹਨਾਂ ਨੇ ਕੀਤਾ।
ਜੀ, ਤੇ ਬੰਟੀ ਬੈਂਸ ਵੱਲੋਂ ਕੋਈ ਆਪਣਾ ਬਿਆਨ ਦਰਜ ਕਰਾਏ ਗਏ ਹੋਣ?
ਨਹੀਂ, ਸਾਡੇ ਕੋਲ ਅਜੇ ਤੱਕ ਫਿਲਹਾਲ ਕੋਈ ਨਹੀਂ।
ਅੱਛਾ ਜੀ, ਕੋਈ ਸੀਸੀਟੀਵੀ ਤੋਂ ਕੁਝ ਹੈਲਪ ਮਿਲੀ ਹੈ ਜੀ?
ਹਾਂਜੀ।
ਸੀਸੀਟੀਵੀ ਤੋਂ ਕੋਈ ਹੈਲਪ ਮਿਲੀ ਹੈ ਕੇਸ ਸੋਲਵ ਕਰਨ ਲਈ, ਕੋਈ ਫੁਟੇਜ?
ਹਾਂਜੀ, ਛੇਤੀ ਕਰਾਂਗੇ ਜੀ, ਛੇਤੀ ਇਹ ਕੇਸ ਸੋਲਵ ਕਰਕੇ ਤੁਹਾਨੂੰ ਦੱਸਾਂਗੇ।
ਠੀਕ ਹੈ ਜੀ, ਸ਼ੁਕਰੀਆ ਜੀ।
ਸੋ ਤੁਸੀਂ ਸੁਣਿਆ, ਡੀਐਸਪੀ ਬੱਲ ਕਹਿ ਰਹੇ ਨੇ ਕਿ ਅਸੀਂ ਐਫ ਆਈ ਆਰ ਜ਼ਰੂਰ ਦੇਤੀ ਹੈ, ਪਰਮਿੰਦਰ ਕਟਾਣੀ ਵੱਲੋਂ ਹੈਗੀ ਹੈ, ਔਰ ਹਲੇ ਤੱਕ ਦੀ ਸਾਡੀ ਜਾਂਚ ਦੇ ਵਿੱਚ ਪੜਤਾਲ 'ਚ ਇਹ ਚੀਜ਼ ਸਾਫ਼ ਹੋ ਗਈ ਹੈ ਕਿ ਜਦੋਂ ਗੋਲੀ ਚੱਲੀ ਢਾਬਾ ਬੰਦ ਸੀ, ਉੱਥੇ ਕੋਈ ਵੀ ਹਾਜ਼ਰ ਨਹੀਂ ਸੀ ਤੇ ਅੱਜ ਸਵੇਰੇ ਪੁਲਿਸ ਨੂੰ ਇਹ ਕਾਲ ਆਈ ਹੈ। ਜੇਕਰ ਬੰਟੀ ਬੈਂਸ ਰਾਤੀ ਉੱਥੇ ਮੌਜੂਦ ਹੁੰਦੇ, ਉਹਨਾਂ ਤੇ ਗੋਲੀ ਚੱਲਦੀ, ਤਾਂ ਰਾਤ ਨੂੰ ਹੀ ਜਾਂ ਅਰਲੀ ਮਾਰਨਿੰਗ ਹੀ ਪੁਲਿਸ ਨੂੰ ਜਿਹੜੀ ਹੈ ਕਾਲ ਆ ਜਾਣੀ ਸੀ। ਹਾਂ, ਇੱਕ ਸੀਸੀਟੀਵੀ ਜ਼ਰੂਰ ਵਾਇਰਲ ਹੈ ਜਿਸ ਦੇ ਵਿੱਚ ਇੱਕ ਜੁਗਾੜੂ ਰੇੜੀ ਜਿਹੜੀ ਹੁੰਦੀ ਹੈ, ਭਾਵ ਪਿੱਛੇ ਲੱਕੜ ਦੀ ਰੇੜੀ, ਅੱਗੇ ਮੋਟਰਸਾਈਕਲ ਲਾਇਆ ਹੁੰਦਾ ਉਹਦੇ, ਉਸ ਤੇ ਇੱਕ ਬੰਦਾ ਜ਼ਰੂਰ ਰਾਉਂਡ ਮਾਰਦਾ ਉਸ ਢਾਬੇ ਤੇ ਦੇਰ ਰਾਤ ਨਜ਼ਰ ਆ ਰਿਹਾ ਹੈ। ਸੋ ਪੁਲਿਸ ਉਸ ਨੂੰ ਵੀ ਲੱਭਣ ਲੱਗੀ ਹੋਈ ਹੈ ਤੇ ਆਸੇ-ਪਾਸੇ ਦੀਆਂ ਹੋਰ ਸੀਸੀਟੀਵੀਜ਼ ਜੇ ਉਹ ਮਿਲ ਸਕਦੀਆਂ ਨੇ ਖੰਗਾਲ ਰਹੀ ਹੈ। ਸੋ ਕੀ ਕਿਉਂਕਿ ਇਹ ਨਵਾਂ ਜਿਹਾ ਸੈਕਟਰ ਹੈ, ਨਵੀਂ ਜੀ ਮਾਰਕੀਟ ਹੈ, ਬਹੁਤੀਆਂ ਸ਼ਾਇਦ ਦੁਕਾਨਾਂ ਵੀ ਨਹੀਂ ਚੱਲਦੀਆਂ। ਬੰਟੀ ਬੈਂਸ ਤੇ ਪਰਮਿੰਦਰ ਕਟਾਣੀ ਦੀ ਯਾਰੀ ਦੱਸੀ ਜਾ ਰਹੀ ਹੈ ਕਿ ਬੰਟੀ ਬੈਂਸ ਦਾ ਨਾਮ ਲੈ ਕੇ ਢਾਬੇ ਦੀ ਮਸ਼ਹੂਰੀ ਦਾ ਇਹ ਯਤਨ ਹੈਗਾ ਜਾਂ ਵਾਕਈ ਹੀ ਕਿ ਉਹਨਾਂ ਦਾ ਮਕਸਦ ਪਰਮਿੰਦਰ ਕਟਾਣੀ, ਜੇ ਆਪਾਂ ਨਜ਼ਰ ਨਾਲ ਦੇਖੀਏ ਬੰਟੀ ਬੈਂਸ ਸੀਗਾ ਤੇ ਪੁਲਿਸ ਦਾ ਕਹਿਣਾ ਉਹ ਅੰਦਰ ਨਹੀਂ ਸੀ। ਸੋ ਹਕੀਕਤ ਕੀ ਹੈ, ਬੜੀ ਛੇਤੀ ਪੁਲਿਸ ਇਸ ਤੋਂ ਪਰਦਾ ਚੁੱਕੇਗੀ।